ਪੰਜਾਬ ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਨੇ ਜੀ ਤੇ ਨਵੇਂ ਰਿਸ਼ਤਿਆਂ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆ ਜੀ, ਨਾਮ ਕੌਰ, ਪਤਾ ਮੁਕਤਸਰ ਸਾਹਿਬ ਦੀ ਲੜਕੀ ਹੈ, ਕਾਸਟ ਜੱਟ ਸਿੱਖ ਹੈ ਜੀ, ਗੋਤ ਰੰਧਾਵਾ ਤੇ ਉਮਰ ਚੌਵੀ ਅੱਠ ਉੱਨੀ ਸੌ ਬਾਨਵੇਂ ਦੇ ਵਿੱਚ ਕੁੜੀ ਦਾ ਜਨਮ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ ਤੇ ਪੜ੍ਹਾਈ ਕਰੀ ਹੈ ਜੀ ਐਮਐਸਸੀ ਫੈਸ਼ਨ ਡਿਜ਼ਾਈਨਿੰਗ। ਕੰਮਕਾਰ ਹੈ ਜੀ ਲੜਕੀ ਦਾ ਪ੍ਰੋਫੈਸਰ ਹੈ ਲੜਕੀ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ, ਸੱਤ ਸਾਲ ਦਾ ਐਕਸਪੀਰੀਅੰਸ ਹੈ ਜੀ ਤੇ ਵਧੀਆ ਸੈਲਰੀ ਆ। ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਜੌਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਜ਼ਮੀਨ ਵੀਹ ਕਿੱਲੇ ਹੋਵੇ ਜੀ, ਵੈਸ਼ਨੋ ਮੁੰਡਾ ਹੋਵੇ। ਮੁਕਤਸਰ ਏਰੀਏ ਦੇ ਸੌ ਕਿਲੋਮੀਟਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਤੁਹਾਡੇ ਨਾਲ ਜੇ ਰਿਸ਼ਤਾ ਮੈਚ ਹੁੰਦਾ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਗੁਰਪ੍ਰੀਤ ਸਿੰਘ, ਪਤਾ ਰਾਜਪੁਰਾ ਸਰਹੰਦ ਤੋਂ ਲੜਕਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਉਮਰ ਮੁੰਡੇ ਦੀ ਬੱਤੀ ਸਾਲ ਹੈ, ਕੱਦ ਛੇ ਫੁੱਟ ਇੱਕ ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ, ਆਈਟੀਆਈ ਵੈਲਡਰ ਦੀ ਕਰੀ ਹੋਈ ਹੈ ਜੀ। ਭਰਾ ਇਹਨਾਂ ਦਾ ਇੱਕ ਆਰਮੀ ਤੋਂ ਰਿਟਾਇਰਡ ਹੈ ਜੀ ਤੇ ਹੁਣ ਐਸਬੀਆਈ ਬੈਂਕ ਦੇ ਵਿੱਚ ਕੰਮ ਕਰਦੇ ਨੇ। ਪਿਤਾ ਇਹਨਾਂ ਦੇ ਆਰਮੀ ਰਿਟਾਇਰਡ ਨੇ। ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਤਿੰਨ ਸਾਲ ਦੁਬਈ ਲਾ ਕੇ ਆਇਆ ਜੀ, ਹੁਣ ਇਟਲੀ ਦੇ ਪੇਪਰ ਲਗਾਏ ਹੋਏ ਨੇ ਜੀ ਮੁੰਡੇ ਨੇ। ਨੋ ਵਰਕਿੰਗ ਮੁੰਡਾ ਹੁਣ ਕੰਮ ਕਰ ਰਿਹਾ ਜੀ, ਅਠਾਰਾਂ ਹਜ਼ਾਰ ਰੁਪਈਆ ਸੈਲਰੀ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ, ਪੜ੍ਹੀ ਲਿਖੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਲਾਲ ਸਿੰਘ, ਪਤਾ ਹੁਸ਼ਿਆਰਪੁਰ ਦਾ ਲੜਕਾ ਇਹ, ਕਾਸਟ ਇਹਨਾਂ ਦੀ ਐਸਸੀ ਅਧਰਮੀ ਹੈ, ਗੋਤ ਇਹਨਾਂ ਦਾ ਸਵਾਨ ਤੇ ਜੰਮਤ, ਉਮਰ ਹੈ ਜੀ ਉੱਨੀ ਦਸ ਉੱਨੀ ਸੌ ਛਿਆਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ। ਜਨਮ ਟਾਈਮ ਹੈ ਜੀ ਛੇ ਪੰਦਰਾਂ ਏ ਐਮ ਮੁੰਬਈ ਦੇ ਵਿੱਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਟੈਕ ਸਿਵਲ ਦੀ। ਪਿਤਾ ਇਹਨਾਂ ਦੇ ਰਿਟਾਇਰਡ ਨੇ ਜੀ, ਮਾਤਾ ਹਾਊਸ ਵਾਈਫ ਨੇ। ਭੈਣਾਂ ਦੋ ਨੇ ਜੀ, ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਹੈ, ਭਰਾ ਵੀ ਇਹਨਾਂ ਦਾ ਇੱਕ ਹੈ ਤੇ ਅਨਮੈਰਿਡ ਹੈ ਜੀ। ਮੁੰਡੇ ਦਾ ਕੰਮ ਕਾਰ ਹੈ ਜੀ work I M High Speed Rail Corporation Private Limited Mumbai ਦੇ ਵਿੱਚ ਮੁੰਡਾ ਕੰਮ ਕਰਦਾ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕਿਸੇ ਵੀ ਕੰਟਰੀ ਦੀ ਪੀਆਰ ਹੋਵੇ ਜਾਂ ਸਟੱਡੀ ਵੀਜ਼ੇ ਤੇ ਹੋਵੇ ਜਾਂ ਪਰਿਵਾਰ ਬਾਹਰ ਭੇਜ ਸਕਦਾ ਹੋਵੇ ਜੀ ਕੁੜੀ ਨੂੰ। ਸੌ ਕਿਲੋਮੀਟਰ ਏਰੀਏ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਨਪ੍ਰੀਤ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਮੁੰਡੇ ਦੀ ਰਾਮਦਾਸੀਆ ਸਿੱਖ ਜੁਲਾਹਾ, ਉਮਰ ਹੈ ਜੀ ਗਿਆਰਾਂ ਦਸ ਉੱਨੀ ਸੌ ਤਰਾਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ ਪੰਜ ਫੁੱਟ ਦਸ ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਗ੍ਰੈਜੂਏਸ਼ਨ ਡੀ ਸੀ ਏ। ਭਰਾ ਇਹਨਾਂ ਦਾ ਇੱਕ ਹੈ ਜੀ ਮੈਰਿਡ, ਕੰਸਟਰਕਸ਼ਨ ਦਾ ਬਿਜ਼ਨਸ ਕਰਦੇ ਨੇ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਇੰਗਲੈਂਡ ਦੇ ਵਿੱਚ। ਤੇ ਮੁੰਡੇ ਦਾ ਕੰਮ ਕਾਰ ਹੈ ਜੀ ਟਰੈਵਲ ਦਾ ਬਿਜ਼ਨਸ ਕਰਦਾ ਮੁੰਡਾ ਪੁਰਤਗਾਲ ਦੇ ਵਿੱਚ। ਪ੍ਰਾਪਰਟੀ ਹੈ ਜੀ ਵਧੀਆ ਮੁੰਡੇ ਕੋਲੇ, ਵੈਲ ਸੈਟਲ ਫੈਮਿਲੀ ਹੈ ਜੀ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਸਿਮਰਨਜੀਤ ਸਿੰਘ, ਪਤਾ ਆਸਟ੍ਰੇਲੀਆ ਤੋਂ ਆ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਕੰਗ, ਉਮਰ ਛੱਬੀ ਸੱਤ ਉੱਨੀ ਸੌ ਬਾਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ ਮੁੰਡੇ ਦਾ ਛੇ ਫੁੱਟ ਹੈ ਤੇ ਪੜ੍ਹਾਈ ਕਰੀ ਹੈ ਜੀ ਗ੍ਰੈਜੂਏਸ਼ਨ। ਭੈਣ ਇਹਨਾਂ ਦੀ ਇੱਕ ਹੈ, ਭਰਾ ਵੀ ਇੱਕ ਹੈ। ਕੰਮਕਾਰ ਹੈ ਜੀ, ਦਸ ਏਕੜ ਮੁੰਡੇ ਕੋਲ ਜ਼ਮੀਨ ਹੈ। ਆਸਟ੍ਰੇਲੀਆ ਵਿੱਚ ਮੁੰਡਾ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ ਜੀ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਆਸਟ੍ਰੇਲੀਆ ਦੇ ਵਿੱਚ ਪੱਕੀ ਹੋਵੇ ਜਾਂ ਪੜ੍ਹਾਈ ਕਰਦੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੁਕਤਸਰ ਸਾਹਿਬ ਤੋਂ। ਕਾਸਟ ਮੁੰਡੇ ਦੀ ਖੱਤਰੀ ਹੈ ਜੀ, ਉਮਰ ਸੋਲਾਂ ਪੰਜ ਉੱਨੀ ਸੌ ਛਿਆਨਵੇਂ ਦੇ ਵਿੱਚ ਜਨਮ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੈਚਲਰ ਇਨ ਕਮਰਸ। ਪਿਤਾ ਇਹਨਾਂ ਦੇ ਆਰ ਸਿੰਘ, ਮਾਤਾ ਐਲ ਕੌਰ। ਭੈਣ ਇੱਕ ਹੈ ਜੀ, ਅਨਮੈਰਿਡ ਹੈ ਤੇ ਜੌਬ ਕਰਦੇ ਨੇ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡੇ ਦਾ ਆਪਣਾ ਬਿਜ਼ਨਸ ਹੈ, ਇਨਕਮ ਇੱਕ ਲੱਖ ਰੁਪਈਆ ਪਰ ਮੰਥ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ। ਜੇ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ, ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਮਨਿੰਦਰ ਸਿੰਘ, ਪਤਾ ਅੰਬਾਲਾ ਤੋਂ ਆ ਇਹ ਲੜਕਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦਾ ਸੰਧੂ ਹੈ। ਸੋ ਉਮਰ ਮੁੰਡੇ ਦੀ ਇੱਕ ਦੋ ਉੱਨੀ ਸੌ ਸਤਾਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਛੇ ਇੰਚ ਹੈ। ਪੜ੍ਹਾਈ ਕਰੀ ਹੈ ਇਹਨਾਂ ਨੇ ਪਲੱਸ ਟੂ ਪਾਸ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਨਿਊਜ਼ੀਲੈਂਡ ਦੇ ਵਿੱਚ। ਕੰਮਕਾਰ ਹੈ ਜੀ ਮੁੰਡੇ ਦਾ ਪ੍ਰਾਈਵੇਟ ਜੌਬ ਕਰਦਾ ਮੁੰਡਾ ਲੂਮੀਨਸ ਕੰਪਨੀ ਦੇ ਵਿੱਚ। ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਸ ਤਰ੍ਹਾਂ ਦਾ ਪਰਿਵਾਰ ਨੇ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਜੀ, ਜੇ ਤੁਹਾਡੇ ਨਾਲ ਉਹ ਰਿਸ਼ਤਾ ਮੈਚ ਹੁੰਦਾ ਫਿਰ ਹੀ ਤੁਸੀਂ ਪਰਿਵਾਰ ਨੂੰ ਫੋਨ ਕਰਿਆ ਕਰੋ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।